ਇਹ ਮੁਹੰਮਦਗੜ੍ਹ ਪਿੰਡ ਆ, ਉਰੇ ਗੋਲਕ ਦੀ ਚੋਰੀ ਹੋ ਗਈ। ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਜਿਹੜੇ ਦੋਸ਼ੀ ਨੇ ਵੀ ਉਹਨਾਂ ਨੂੰ ਫੜਾਂਗੇ, ਵੀ ਸਾਨੂੰ ਉਹਨਾਂ ਦੀ ਫੋਟੋ ਵੀਡੀਓ ਦੇ ਦਿਓ ਸਾਨੂੰ, ਵੀ ਅਸੀਂ ਤੁਹਾਡੇ ਪਿੰਡ ਆਏ ਆਂ। ਇਹ ਬਾਬਾ ਜੀ ਸਾਡੇ ਨਾਲ ਪੁੱਠਾ ਪੈ ਰਿਹਾ ਸਾਨੂੰ। ਇਹ ਕਹਿੰਦਾ ਤੁਸੀਂ ਕੀ ਲੈਣਾ ਸਾਡੇ ਪਿੰਡ, ਤੁਸੀਂ ਕੌਣ ਹੋ ਸਾਡੇ ਪਿੰਡ?
ਛਕਿਆ, ਕਿਹੜਾ ਛਕਿਆ?
ਇਹ ਰੋਕ ਰਹੇ ਨੇ ਮਹਾਰਾਜ, ਇਹ ਕਹਿੰਦਾ ਕਮੇਟੀ ਵਾਲੇ
ਧੱਕਾ ਕਰ ਰਹੇ ਮੇਰੇ ਨਾਲ, ਜ਼ਬਰਦਸਤੀ ਕਰ ਰਹੇ ਮੈਨੂੰ।
ਬਾਬਾ ਜੀ, ਸਾਡੀ ਕੋਈ ਜ਼ਬਰਦਸਤੀ ਨਹੀਂ, ਅਸੀਂ ਤੁਹਾਨੂੰ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਡੇ ਕਿਵੇਂ ਗੋਲਕ ਹੋਈ ਆ, ਅਸੀਂ ਇਹਨਾਂ ਨੂੰ ਪ੍ਰੇਮ ਨਾਲ ਗੱਲ ਕਰ ਰਹੇ ਹਾਂ, ਇਹ ਸਾਡੇ ਨਾਲ ਬਹਿਸਬਾਜ਼ੀ ਕਰਨ ਲੱਗ ਗਿਆ।
ਮੈਨੂੰ ਘੇਰ ਕੇ ਖੜ ਗਏ ਇਹ ਜੀ। ਪਿੰਡਾਂ ਸੀ ਜਦੋਂ ਪ੍ਰੈਸ਼ਰ।
ਤੂੰ ਚੋਰੀ ਕਰਾਈ ਆ? ਤੂੰ ਚੁਕਾਇਆ ਹੈਗਾ ਗੋਲਕ? ਤੈਂ ਗੋਲਕ ਚੁਕਾਇਆ?
ਚੁਕਾਵੇਂਗਾ?
ਨਹੀਂ, ਤੈਂ ਚੁਕਾਇਆ ਗੋਲਕ ਫਿਰ?
ਨਹੀਂ ਚੁਕਾਇਆ।
ਗੋਲਕ ਕਿਵੇਂ ਚੱਕੀ ਗਈ?
ਚੱਕੀ ਗਈ ਫਿਰ ਸਾਡਾ ਕਾਰਵਾਈ।
ਮਹਾਰਾਜ, ਆਜੋ ਦੇਖੀਏ ਆਪਾਂ। ਆਜੋ ਅੰਦਰ ਦੇਖੀਏ।
ਕਰ ਰਿਹਾ ਕਾਰਵਾਈ ਸਾਡਾ ਪਿੰਡ ਆ।
ਕਾਹਦੀ ਕਾਰਵਾਈ ਅਸੀਂ ਕਰਾਂਗੇ ਕਾਰਵਾਈ, ਅਸੀਂ ਦਸ਼ਮੇਸ਼ ਤਰਨਾ ਦਲ ਦੇ ਵਿੱਚੋਂ ਅਸੀਂ ਕਾਰਵਾਈ ਕਰ ਸਕਦੇ।
ਕਰ? ਵਿੱਚ ਮੈਂ ਵੀ ਆਹ ਕਕਾਰ ਪਾਉਣਾ, ਤੂੰ ਕਿਤੇ ਕਹੇ ਵੀ ਐ ਨਾ ਕਹੀਂ, ਮੇਰੇ ਕੋਲ ਵੀ ਨੇ।
ਕੀ ਨਹੀਂ ਮਹਾਰਾਜ, ਮਹਾਰਾਜ ਜੀ।
ਓਏ ਯਾਰ, ਪੁੱਠਾ ਸਿੱਧਾ ਕਿਉਂ ਬੋਲੀ ਜਾਂਦੇ ਯਾਰ?
ਓਏ
ਡੂਢ ਘੰਟਾ ਹੋ ਗਿਆ ਤੈਨੂੰ ਦੇਖਦੇ ਨੂੰ ਸਾਨੂੰ।
ਇਹਨੂੰ ਡਰਾ ਲਿਆ ਵੀਰੇ ਅਸੀਂ? ਨਾ, ਨਾ। ਨਹੀਂ, ਸ਼ਾਂਤ ਆ ਮੈਂ, ਤੁਸੀਂ ਨਹੀਂ, ਸਾਰਾ ਖੜਾ, ਤੁਸੀਂ ਸਮਝਾਓ ਬਹਿਸ ਕਿਵੇਂ ਕਰ। ਤੁਸੀਂ ਇਹਨੂੰ ਕਹਿ ਦੇ, ਤੁਸੀਂ ਕਹਿ ਕਿਵੇਂ ਰਹੇ? ਤੁਸੀਂ ਰੋਕ ਰਹੇ ਹੋ, ਬੋਲ ਕਿਵੇਂ ਰਿਹਾ? ਨਹੀਂ, ਤੁਸੀਂ ਰੋਕ ਰਹੇ ਹੋ। ਨਾ, ਨਾ, ਮਹਾਰਾਜ, ਇਹ ਬੋਲ ਰਿਹਾ ਨਾ।
ਇਹ ਨਸ਼ੇ ਵਾਲੇ ਬੰਦੇ ਸੀ, ਪਿੱਛੋਂ ਦੀ ਜੀਰੀਆਂ ਦੇ ਵਿੱਚ ਆਏ ਨੇ। ਉਹਨਾਂ ਨੇ ਅੰਦਰ ਆ ਕੇ ਐਂਟਰੀ ਕਰਕੇ ਗੁਰੂ ਘਰ ਦੇ ਮਗਰਲੇ ਪਾਸੇ ਕੈਮਰੇ ਤੋੜਤੇ ਉਹਨਾਂ ਨੇ। ਐਦੂੰ ਬਾਅਦ 'ਚ ਉਹਨਾਂ ਨੇ ਗੇਟ ਪੱਟਿਆ, ਗੇਟ ਲੌਕ ਤੋੜ ਕੇ ਅੰਦਰ ਚਲੇ ਗਏ। ਇੱਕ ਜਣਾ ਅੰਦਰ ਗਿਆ, ਐਦੂੰ ਬਾਅਦ 'ਚ ਉਹਨੇ ਇਸ਼ਾਰਾ ਕੀਤਾ, ਦੂਸਰਾ ਗਿਆ, ਸਾਡੇ ਕੋਲ ਵੀਡੀਓ ਵੀ ਹੈ। ਥੋੜੇ ਜਿਹੇ ਸਕਿੰਟ ਦੇ ਵਿੱਚ ਗੱਲਾ ਲੈ ਕੇ ਉਹ ਫਰਾਰ ਹੋ ਗਏ। ਇਸ ਤੋਂ ਬਾਅਦ ਮਗਰ ਦੀ ਉਹ ਟੱਪੇ ਨੇ। ਅਸੀਂ ਜਦੋਂ ਸਵੇਰੇ ਖੇਤਾਂ ਵਿੱਚ ਗਏ ਆਂ, ਆਪਣੇ ਇੱਥੇ ਨਾਲ ਹੀ ਨਜ਼ਦੀਕ ਇੱਕ ਖੇਤ ਆ, ਉੱਥੇ ਗੱਲਾ ਪਿਆ ਸੀ। ਚਲੋ ਅਸੀਂ ਗੱਲਾ ਲਿਆਂਦਾ, ਇਹਦੇ ਬਾਅਦ ਪੁਲਿਸ ਨੂੰ ਕਹਿਤਾ ਜੀ ਹਨਾ, ਉਹ ਵੀ ਚੈੱਕ ਕਰ ਗਏ ਆ ਕੇ। ਹੁਣ ਅਸੀਂ ਦਰਖਾਸਤ ਵੀ ਦੇ ਕੇ ਆਏ ਆ। ਇਹਦੇ ਨਾਲ ਨਾਲ ਇੱਕ ਚੋਰੀ ਹੋਰ ਵੀ ਹੋ ਗਈ।
ਪਿੰਡ ਵਿੱਚ ਹੀ?
ਨਾਲ ਹੀ ਆਪਣੇ ਹਿੰਮਤਾਣੇ ਬਾਬਾ ਤੀ ਦਾਸ ਜੀ ਦਾ ਡੇਰਾ, ਤਿੰਨ ਗੱਲੇ ਉੱਥੋਂ ਵੀ ਲੈ ਗਏ। ਉਹ ਵੀ ਕਮੇਟੀ ਵੀ ਤੀ, ਪੰਚਾਇਤ ਵੀ ਉੱਥੇ ਸੀ। ਵੀ ਜਾਣੀ ਇਹ ਨਸ਼ੇੜੀ ਨੇ ਹੁਣ ਆਲੇ ਦੁਆਲੇ ਵਾਲੇ ਨੇ ਹਨਾ, ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ, ਕਹਿੰਦੇ ਵੀ 5-7 ਦਿਨਾਂ ਦੇ ਵਿੱਚ ਵਿੱਚ ਬੰਦੇ ਲੱਭਾਂਗੇ, ਵੀ ਤੁਹਾਡਾ ਸਾਥ ਦਵਾਂਗੇ।
ਨਸ਼ੇੜੀ ਨੇ ਨਸ਼ੇ ਲਈ ਕੁਝ ਵੀ ਕਰ ਸਕਦੇ ਨੇ। ਜ਼ਰੂਰੀ ਆ ਨਾ ਵੀ ਹੁਣ ਜਿਹੜੇ ਸਖਤ ਪਹਿਰੇ ਲਾਉਣ ਦੀ ਲੋੜ ਅੱਜ, ਜਿਵੇਂ ਪਹਿਲਾਂ ਵੀ ਮੈਂ ਕਿਹਾ, ਜਿਵੇਂ ਬੇਨਤੀਆਂ ਹੋ ਰਹੀਆਂ ਨੇ ਵੀ ਜ਼ਰੂਰੀ ਆ ਨਾ ਗੁਰਦੁਆਰਾ ਸਾਹਿਬ ਪਹਿਰੇ ਦੇਣ ਦੇ ਲਈ, ਕੁਝ ਵੀ ਹੋ ਸਕਦਾ, ਚੋਰਾਂ ਦਾ ਕੀ ਹੁੰਦਾ ਜੀ?
ਲਾਵਾਂਗੇ ਜੀ ਅਸੀਂ, ਪੰਚਾਇਤ ਵੱਲੋਂ ਵੀ ਕਰਾਂਗੇ, ਬਾਕੀ ਕਮੇਟੀ ਵੀ ਆ ਜਿਹੜੀ ਗੁਰੂ ਘਰ ਦੀ, ਉਹ ਵੀ ਕਿਵੇਂ ਨਾ ਕਿਵੇਂ ਜਿਵੇਂ ਲੋਟ ਹੋ ਕੇ ਪਿੰਡ ਦੇ ਬੰਦਿਆਂ ਦੀ ਜ਼ਿੰਮੇਵਾਰੀ ਲਾਵਾਂਗੇ ਹਨਾ, ਵੀ ਕਰਨ। ਜਾਣੀ ਮਹਾਰਾਜ ਦੀ ਕਿਰਪਾ ਹੋ ਗਈ, ਬਚਤ ਰਹਿ ਗਈ, ਨੁਕਸਾਨ ਹੋਣ ਤੋਂ ਕੋਈ ਬੇਅਦਬੀ ਨਹੀਂ ਹੋਈ। ਠੀਕ ਨਹੀਂ ਗੱਲ ਜੀ?
ਵੀ ਅਸੀਂ ਇਹ ਬੇਨਤੀ ਕਰ ਰਹੇ ਹਾਂ ਕਿ ਵੀ ਜਿਵੇਂ ਹੁਣ ਇੱਥੇ ਮੰਨ ਕੇ ਚੱਲੋ ਵੀ ਇੱਥੇ ਗੁਰੂ ਘਰ ਦੀ ਗੋਲਕ ਦੀ ਚੋਰੀ ਹੋ ਗਈ, ਮਹਾਰਾਜ ਦੀ ਵੀ ਬੇਅਦਬੀ ਹੋ ਸਕਦੀ ਸੀ ਨਾ। ਇਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਬਾਬਾ ਜੀ? ਕਮੇਟੀ ਵਾਲਿਆਂ ਦੀ ਬਣਦੀ ਹੈ ਨਾ ਜ਼ਿੰਮੇਵਾਰੀ। ਅਸੀਂ ਨੇ ਇੱਕ ਕਮੇਟੀ ਮੈਂਬਰ ਸੀਗਾ, ਉਹਨੂੰ ਪੁੱਛਿਆ ਸੀ ਨੇ, ਉਹ ਸਾਡੇ ਗਲ ਪੈ ਗਿਆ ਵੀ ਐਂ ਫਲਾਨਾ ਢਿਮਕਾ, ਤੁਸੀਂ ਕੌਣ ਹੁੰਦੇ ਹੋ ਐਂ ਕਰਨ ਵਾਲੇ? ਅਸੀਂ ਉਹਨੂੰ ਇਹ ਗੱਲ ਕਹੀ ਹੈ ਵੀ ਸਾਨੂੰ ਵੀਡੀਓ ਦੇ ਦਿਓ ਭਾਈ, ਅਸੀਂ ਵੀ ਕੋਸ਼ਿਸ਼ ਕਰਾਂਗੇ। ਜੇ ਇਹ ਕੋਸ਼ਿਸ਼ ਕਰਦੇ ਨੇ, ਅਸੀਂ ਵੀ ਕਰਾਂਗੇ ਕੋਸ਼ਿਸ਼, ਦੋਸ਼ੀਆਂ ਨੂੰ ਇੱਥੇ ਹੀ ਲਟਕਾਵਾਂਗੇ ਲਿਆ ਕੇ।
ਇਹ ਪਿੰਡ ਦੇ ਵਿੱਚ ਜੋ ਕਿ ਲਵੇ ਲਵੇ ਦੋ ਕਿਵੇਂ?
ਬਾਬਾ ਅਤੀ ਸਿੰਘ ਦਾ ਡੇਰਾ ਜੀ।
ਬਾਬਾ ਅਤੀ ਸਿੰਘ ਦਾ ਡੇਰਾ, ਅਤੀ ਰਾਜ ਦਾ ਡੇਰਾ ਤੇ ਇੱਕ ਪਿੱਛੇ ਗੁਰਦੁਆਰਾ ਸਾਹਿਬ ਮੁਹੰਮਦਗੜ੍ਹ।
ਮੁਹੰਮਦਗੜ੍ਹ।
ਇਹ ਦੋਏ ਥਾਵੇਂ ਕੱਲ ਰਾਤ ਮਤਲਬ ਚੋਰੀ ਹੋਈ ਆ, ਗੋਲਕਾਂ ਪੱਟੀਆਂ ਗਈਆਂ ਨੇ। ਤੇ ਹੁਣ ਅਸੀਂ ਆ ਕੇ ਜਾਇਜ਼ਾ ਲੱਤਾ, ਥੋੜਾ ਪੁੱਛਿਆ ਇਹਨਾਂ ਤੋਂ, ਕਹਿੰਦੇ ਵੀ ਵਾਕਈ ਗੱਲ ਹੋਈ ਆ ਇਹ। ਤੇ ਸਾਰੇ ਆਪੋ ਆਪਣੇ ਪਿੰਡ 'ਚ ਸਾਵਧਾਨ ਹੋ ਜਾਓ। ਇਹ ਜਿਹੜੇ ਲੋਕਾਂ ਨੂੰ ਮਤਲਬ ਗੁੰਮਰਾਹ ਕਰ ਰਹੇ ਨੇ ਜਾਂ ਲੋਕਾਂ ਨੂੰ ਚੋਰੀਆਂ ਕਰ ਰਹੇ ਨੇ ਇਹੋ ਜਿਹੇ ਬੰਦੇ, ਇਹਨਾਂ ਤੋਂ ਸਾਵਧਾਨ ਹੋ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।